ਲਓ ਜੀ ਮੰਮੀ ਤੋੜਨ ਦਾ ਧਨੀਆ।
ਹਾਏ ਇਹ ਆਉਣਾ ਗਰਮੀਆਂ 'ਚ ਕੰਮ ਜਦੋਂ ਇਹ ਧਨੀਆ ਲੱਭਦਾ ਨਹੀਂ ਬਾਜ਼ਾਰ 'ਚ ਉਦੋਂ ਇਹਨੂੰ ਵਰਤਾਂਗੇ ਸੁੱਕਾ ਧਨੀਆ ਹਮ।
ਹੂੰ। ਸੁੱਕਾ ਧਨੀਆ। ਹੂੰ। ਤੂੰ ਨੀ ਹੈਲਪ ਕਰਾਉਂਦੀ ਨਾਲ ਮੋਨਾ?
ਇਹ ਗਿੱਲਾ ਜਿਹਾ ਪੀਣ ਹੁੰਦਾ ਹੈ। ਹਾਂ ਕੁੜੀਆਂ ਨਹੀਂ ਘੱਟ ਹੀ ਕਰਦੀਆਂ
ਹੂੰ।
ਮੈਂ ਬਸ ਵੀਡੀਓਜ਼ ਦੇ ਵਿੱਚ ਹੀ ਯੂਜ਼ ਕਰਨਾ।
ਹਾਂ
ਹੂੰ।
ਮੈਂ ਨਾਲ ਹੈਲਪ ਕਰਾਉਣ ਡਈ ਆ ਵੇਖੋ। ਇੰਜ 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 ਕਰਕੇ ਆ ਵੇਖੋ।
ਆਹੋ।
ਚੱਲ ਉਧਰੋਂ ਪਾ ਉਧਰੋਂ ਪਾ ਹੈਲਪ ਜੇ ਕਰਾਉਣੀ ਤੇ ਉਧਰੋਂ ਪਾ
ਇੰਜ ਇੰਜ ਕਰਕੇ। ਮੰਮੀ ਘਰੋਂ ਤੋੜ ਕੇ ਲਿਆਏ ਆ।
ਅੱਛਾ ਬੀਜਾ ਮੰਮੀ ਨਾਲ?
ਬੀਜਿਆ ਸੀ ਕੋਠੇ ਤੇ
ਘਰ ਦਾ ਹੀ ਆ ਘਰ ਦਾ ਹੀ ਆ।
ਅੱਛਾ।
ਹਾਂ ਉੱਥੋਂ ਲਿਆਏ ਮੰਮੀ।
ਕੋਠੇ ਤੇ ਬੀਜਿਆ ਸੀ ਕੋਠੇ ਤੇ ਕੁਰਲੀਆਂ ਬਣਾਈਆਂ ਨਾ ਕੋਠੇ ਤੇ ਬੀਜਿਆ ਹੋਇਆ ਸੀ ਤੇ ਸਾਰਾ ਸਿਆਲ ਤੇ ਚੜਿਆ ਨਹੀਂ।
ਆਹੋ। ਅੱਛਾ ਅੱਛਾ ਅੱਛਾ।